ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਇੱਕ ਵਾਈ- ਵੀਡੀਓ ਵਾਇਰਲ ਹੋ ਰਹੀ ਹੈ। ਜੇਕਰ ਤੁਸੀਂ ਵੀ ਆਪਣੇ ਜਵਾਕਾਂ ਨੂੰ ਗੱਡੀਆਂ ਦੇ ਕੇ ਭੇਜਦੇ ਹੋ ਤਾਂ ਇਸ ਵੀਡੀਓ ਨੂੰ ਜ਼ਰਾ ਧਿਆਨ ਦੇ ਨਾਲ ਦੇਖ ਲਓ, ਕਿਉਂਕਿ ਆਪਣੇ ਆਪ ਦੇ ਵਿੱਚ ਇਹ ਤਸਵੀਰਾਂ ਖੌਫਨਾਕ ਨੇ। ਤੇ ਕੁਝ ਲੋਕਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਇਹਨਾਂ ਨੌਜਵਾਨਾਂ ਨੂੰ ਤਾਂ ਰੱਬ ਆਪ ਹੀ ਆ ਕੇ ਰੱਖ ਗਿਆ। ਤਾਂ ਦੱਸ ਦਈਏ ਕਿ ਦੋ ਜਿਹੜੇ ਨੌਜਵਾਨ ਨੇ, ਉਹਨਾਂ ਦੇ ਵੱਲੋਂ ਇੱਕ ਗਲੀ ਦੇ ਵਿੱਚ ਗੱਡੀ ਜਿਹੜੀ ਹੈ ਉਸ ਨੂੰ ਤੇਜ਼ ਰਫ਼ਤਾਰ ਦੇ ਨਾਲ ਚਲਾਇਆ ਜਾ ਰਿਹਾ ਸੀ ਕਿ ਅਚਾਨਕ ਇਹ ਗੱਡੀ ਬੇਕਾਬੂ ਹੋ ਗਈ ਤੇ ਗਲੀ ਦੇ ਵਿੱਚ ਹੀ ਪਲਟ ਗਈ। ਹਾਲਾਂਕਿ ਗਨੀਮਤ ਇਹ ਰਹੀ ਕਿ ਇਹ ਕਿਸੇ ਕਿਸਮ ਦਾ ਹਾਈਵੇ ਨਹੀਂ ਸੀ ਜਾਂ ਫਿਰ ਅੱਗੇ ਕੋਈ ਵਾਹਨ ਨਹੀਂ ਸੀ ਆ ਰਿਹਾ, ਨਹੀਂ ਤਾਂ ਵੱਡਾ ਨੁਕਸਾਨ ਹੋ ਜਾਣਾ ਸੀ। ਉਸ ਤੋਂ ਬਾਅਦ ਆਵਾਜ਼ ਸੁਣ ਕੇ ਲੋਕ ਆਉਂਦੇ ਨੇ, ਲੋਕਾਂ ਦੇ ਆਉਣ ਤੋਂ ਪਹਿਲਾਂ ਹੀ ਮੁੰਡੇ ਜਿਹੜੇ ਨੇ ਉਹ ਗੱਡੀ ਦੇ ਵਿੱਚੋਂ ਬਾਹਰ ਨਿਕਲ ਜਾਂਦੇ ਨੇ। ਮੁੰਡੇ ਕਾਫੀ ਡਰੇ ਹੋਏ ਵੀ ਨਜ਼ਰ ਆਉਂਦੇ ਨੇ। ਹਾਲਾਂਕਿ ਉਸ ਤੋਂ ਬਾਅਦ ਲੋਕ ਜਿਹੜੇ ਨੇ ਉਹਨਾਂ ਦੇ ਵੱਲੋਂ ਮਾਪਿਆਂ ਨੂੰ ਵੀ ਇਸ ਦੀ ਜਾਣਕਾਰੀ ਦਿੱਤੀ ਜਾਂਦੀ ਹੈ। ਤਾਂ ਆਪਣੇ ਆਪ ਦੇ ਵਿੱਚ ਇਹ ਖੌਫਨਾਕ ਤਸਵੀਰਾਂ, ਜਿੱਥੇ ਇੱਕ ਗੱਡੀ ਜਿਹੜੀ ਹੈ ਉਹ ਗਲੀ ਦੇ ਵਿੱਚ ਹੀ ਪਲਟ ਜਾਂਦੀ ਹੈ। ਕਿਸੇ ਕਿਸਮ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਜਾਨੀ ਨੁਕਸਾਨ ਤੋਂ ਬਚਾ ਰਿਹਾ, ਗੱਡੀ ਜ਼ਰੂਰ ਨੁਕਸਾਨੀ ਗਈ ਹੈ। ਪਰ ਇਹ ਤਸਵੀਰਾਂ ਤੁਸੀਂ ਦੇਖੋ ਕਿ ਕਿਵੇਂ ਜਵਾਕਾਂ ਨੇ ਲਗਜ਼ਰੀ ਗੱਡੀ ਜਿਹੜੀ ਗਲੀ ਦੇ ਵਿੱਚ ਉਹ ਪਲਟਾ ਦਿੱਤੀ ਹੈ। ਇਹ ਗੱਡੀ ਬੇਕਾਬੂ ਹੋਈ, ਜਿਸ ਦੇ ਚਲਦੇ ਸਾਰਾ ਹਾਦਸਾ ਵਾਪਰਿਆ। ਹਾਲਾਂਕਿ ਆਵਾਜ਼ ਸੁਣ ਕੇ ਉੱਥੇ ਲੋਕ ਜ਼ਰੂਰ ਆਏ, ਲੋਕ ਵੀ ਡਰ ਗਏ ਸੀ ਜਦੋਂ ਇਹ ਦੋ ਜਵਾਕ ਗੱਡੀ ਦੇ ਵਿੱਚੋਂ ਬਾਹਰ ਨਿਕਲਦੇ ਨੇ ਔਰ ਇਹਨਾਂ ਦੇ ਵੱਲੋਂ ਫਿਰ ਆਪਣੇ ਮਾਪਿਆਂ ਨੂੰ ਇਸ ਬਾਬਤ ਜਾਣਕਾਰੀ ਦਿੱਤੀ ਜਾਂਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਜੇਕਰ ਤੁਸੀਂ ਵੀ ਆਪਣੇ ਬੱਚਿਆਂ ਨੂੰ ਅ, ਕਿਸੇ ਕਿਸਮ ਦੇ ਵਾਹਨ ਦੇ ਕੇ ਭੇਜਦੇ ਹੋ, ਗੱਡੀ ਦੇ ਕੇ ਭੇਜਦੇ ਹੋ, ਸਕੂਟਰੀਆਂ ਦੇ ਕੇ ਭੇਜਦੇ ਹੋ ਤਾਂ ਸਾਵਧਾਨ ਹੋ ਜਾਓ। ਇਹ ਵੀਡੀਓ ਜ਼ਰਾ ਧਿਆਨ ਦੇ ਨਾਲ ਦੇਖੋ ਕਿ ਕਿਵੇਂ ਗੱਡੀ ਜਿਹੜੀ ਹੈ ਉਹ ਸੜਕ ਦੇ ਵਿੱਚ ਹੀ ਪਲਟ ਜਾਂਦੀ ਹੈ। ਤਾਂ ਤਸਵੀਰਾਂ ਆਪਣੇ ਆਪ ਦੇ ਵਿੱਚ ਖੌਫਨਾਕ ਦੱਸੀਆਂ ਜਾ ਰਹੀਆਂ ਨੇ। ਦੱਸ ਦਈਏ ਕਿ ਵੀਡੀਓ ਸ੍ਰੀ ਮੁਕਤਸਰ ਸਾਹਿਬ ਦੀ ਦੱਸੀ ਜਾ ਰਹੀ ਹੈ ਔਰ ਇਹ ਘਟਨਾ ਤਾਂਦੇਵਾਲਾ ਰੋਡ ਦੀ ਹੈ, ਜਿਸ ਦੀ ਸੀਸੀਟੀਵੀ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਜੇਕਰ ਤੁਸੀਂ ਇਹਨਾਂ ਤਸਵੀਰਾਂ ਨੂੰ ਧਿਆਨ ਦੇ ਨਾਲ ਦੇਖੋ, ਕਮੈਂਟ ਬਾਕਸ ਵਿੱਚ ਤੁਸੀਂ ਵੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਦਰਅਸਲ ਅੱਜ ਕੱਲ ਜਿਹੜੇ ਨੌਜਵਾਨ ਨੇ ਅ, ਸੋਲਾਂ ਸਾਲ ਤੋਂ ਲੈ ਕੇ ਅਠਾਰਾਂ ਸਾਲ ਦੇ, ਉਹ ਹੁੱਲੜਬਾਜ਼ੀ ਬਹੁਤ ਕਰਦੇ ਨੇ ਔਰ ਜਦੋਂ ਕਈ ਵਾਰ ਮਾਪੇ ਜਿਹੜੇ ਨੇ ਉਹ ਕੇਅਰ ਨਹੀਂ ਕਰਦੇ ਤਾਂ ਉਹਨਾਂ ਨੂੰ ਇੰਜ ਹੀ ਵਾਹਨ ਦੇ ਕੇ ਤੋਰ ਦਿੱਤਾ ਜਾਂਦਾ ਹੈ, ਜਾਂ ਜਦੋਂ ਬੱਚੇ ਨਵੀਂ ਨਵੀਂ ਗੱਡੀ ਜਾਂ ਫਿਰ ਕੋਈ ਵੀ ਵਾਹਨ ਚਲਾਉਣਾ ਸਿੱਖਦੇ ਨੇ ਤਾਂ ਉਹਨਾਂ ਦੇ ਵੱਲੋਂ ਉਸ ਤਰੀਕੇ ਦੇ ਨਾਲ ਸੰਜਮ ਨਹੀਂ ਵਰਤਿਆ ਜਾਂਦਾ, ਜਿਸ ਦਾ ਨਤੀਜਾ ਇਹ ਹੁੰਦਾ ਹੈ। ਜੇਕਰ ਇਹ ਹਾਦਸਾ ਭਿਆਨਕ ਹੁੰਦਾ, ਜੇਕਰ ਕੋਈ ਹਾਈਵੇ ਹੁੰਦਾ ਜਾਂ ਫਿਰ ਇੱਥੇ ਕੁਝ ਹੋਰ ਅ, ਵਾਹਨ ਕੋਈ ਮੌਜੂਦ ਹੁੰਦਾ, ਜੇ ਉਹ ਟੱਕਰ ਹੋ ਜਾਂਦੀ ਤਾਂ ਸ਼ਾਇਦ ਦੋ ਘਰਾਂ ਦੇ ਚਿਰਾਗ ਬੁਝ ਜਾਣੇ ਸੀ ਤੇ ਮਾਪਿਆਂ ਦੇ ਪੱਲੇ ਰਹਿ ਜਾਣਾ ਸੀ ਸਿਰਫ ਰੋਣਾ। ਤੇ ਹੁਣ ਤੁਸੀਂ ਇਹਨਾਂ ਤਸਵੀਰਾਂ ਨੂੰ ਧਿਆਨ ਦੇ ਨਾਲ ਦੇਖੋ। ਹਾਲਾਂਕਿ ਲੋਕ ਜਿਹੜੇ ਨੇ ਉਹਨਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਇੱਕ ਤਰੀਕੇ ਨਾਲ ਰੱਬ ਹੀ ਇਹਨਾਂ ਨੂੰ ਰੱਖ ਗਿਆ, ਔਰ ਨਹੀਂ ਤਾਂ ਇੱਥੇ ਮਾਪਿਆਂ ਦਾ ਵੱਡਾ ਨੁਕਸਾਨ ਹੋ ਜਾਣਾ ਸੀ ਤੇ ਮਾਪਿਆਂ ਦੇ ਪੱਲੇ ਸਾਰੀ ਉਮਰ ਦਾ ਰੋਣਾ ਰਹਿ ਜਾਣਾ ਸੀ, ਕਿਉਂਕਿ ਅ, ਆਪਣੇ ਬੱਚਿਆਂ ਤੋਂ ਮਾਪਿਆਂ ਨੂੰ ਕਾਫੀ ਆਸਾਂ ਉਮੀਦਾਂ ਹੁੰਦੀਆਂ ਨੇ। ਪਰ ਇਹ ਤਸਵੀਰਾਂ ਤੁਸੀਂ ਦੇਖੋ, ਆਪਣੇ ਆਪ ਦੇ ਵਿੱਚ ਸੀਸੀਟੀਵੀ ਵੀਡੀਓ ਕਾਫੀ ਜ਼ਿਆਦਾ ਡਰਾ ਦੇਣ ਵਾਲੀ ਹੈ। ਕਮੈਂਟ ਬਾਕਸ ਵਿੱਚ ਤੁਸੀਂ ਆਪਣੀ ਰਾਏ ਵੀ ਸਾਂਝੀ ਕਰ ਸਕਦੇ ਹੋ। ਆਮ ਜਿਹੜੇ ਮਾਪੇ ਨੇ ਉਹ ਅੱਜ ਕੱਲ ਆਪਣੇ ਜਵਾਕਾਂ ਨੂੰ ਗੱਡੀਆਂ, ਮੋਟਰਸਾਈਕਲ, ਸਕੂਟਰੀਆਂ ਜਾਂ ਫਿਰ ਹੋਰ ਵਾਹਨ ਦੇ ਕੇ ਭੇਜ ਦਿੰਦੇ ਨੇ, ਲੋਕਲ ਕਈ ਵਾਰ ਸਮਾਨ ਲੈ ਕੇ ਆਉਣ ਵਾਸਤੇ ਜਾਂ ਫਿਰ ਗੇੜੀ ਤੇ ਜਾਣ ਵਾਸਤੇ। ਪਰ ਇਹ ਤਸਵੀਰਾਂ ਤੁਸੀਂ ਦੇਖੋ ਕਿ ਕਿੰਜ ਅ, ਜਵਾਕ ਜਿਹੜੇ ਨੇ ਉਹ ਲਗਜ਼ਰੀ ਗੱਡੀ ਚਲਾ ਰਹੇ ਸੀ ਤੇ ਐਨੀ ਦੇਰ ਨੂੰ ਇਹ ਗੱਡੀ ਪਲਟ ਜਾਂਦੀ ਹੈ, ਬੇਕਾਬੂ ਹੋ ਜਾਂਦੀ ਹੈ ਤੇ ਫਿਰ ਉਸ ਤੋਂ ਬਾਅਦ ਦੋ ਜਵਾਕ ਜਿਹੜੇ ਨੇ ਉਹ ਗੱਡੀ ਦੇ ਵਿੱਚੋਂ ਬਾਹਰ ਨਿਕਲਦੇ ਨੇ। ਹਾਲਾਂਕਿ ਲੋਕ ਵੀ ਆਵਾਜ਼ ਸੁਣ ਕੇ ਬਾਹਰ ਆਉਂਦੇ ਨੇ ਤੇ ਫਿਰ ਲੋਕਾਂ ਦੇ ਵੱਲੋਂ ਬੱਚਿਆਂ ਦੇ ਮਾਪਿਆਂ ਨੂੰ ਇਸ ਬਾਬਤ ਜਾਣਕਾਰੀ ਦਿੱਤੀ ਜਾਂਦੀ ਹੈ। ਇੱਕ ਵਾਰ ਤੁਹਾਨੂੰ ਇਹ ਸਾਰੀ ਵੀਡੀਓ ਦਿਖਾ ਦਿੰਨੇ ਆ।